ਸਾਡੇ ਸਾਬਕਾ ਜ਼ਿਲ੍ਹਾ ਜਥੇਦਾਰ ਸਾਹਿਬਾਨ ਔਰ ਖਾਸ ਕਰਕੇ ਕਿਉਂਕਿ ਮੈਂ ਹਲਕੇ 'ਚ ਬੜੀ ਦੇਰ ਬਾਅਦ, ਕਿਸੇ ਕਾਰਨ ਬੜੀ ਦੇਰ ਬਾਅਦ ਵਿਚਰਿਆ, ਔਰ ਮੇਰਾ ਛੋਟਾ ਵੀਰ ਦੀਪ ਕੰਬੋਜ ਜੀ ਅਬੋਹਰ ਤੋਂ ਉਹ ਪਾਰਟੀ 'ਚ ਆਏ ਆ, ਉਹਨੂੰ ਮੈਂ ਜੀ ਆਇਆਂ ਕਹਿੰਦਾ ਔਰ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਾਂ
ਕੀ ਕਰ ਰਹੇ ਹੋ? ਕੱਢਣਾ ਸੀ ਉਹਨੂੰ ਮਾਈਕ ਹੱਥ।
ਅੱਜ ਆਪਾਂ ਬੜੇ ਨਾਜ਼ੁਕ ਦੌਰ ਵਿੱਚੋਂ ਗੁਜ਼ਰ ਰਹੇ ਹਾਂ, ਕਿਉਂਕਿ ਜਿਹੜੀ ਸੂਬੇ ਦੀ ਸਰਕਾਰ ਹੈ ਆਮ ਆਦਮੀ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਹੈ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਗੁਰੂ ਘਰ ਨਾਲ, ਅਕਾਲ ਤਖਤ ਨਾਲ ਮੱਥਾ ਲਾਈ ਬੈਠੇ ਆ। ਕਦੇ ਤਾਂ ਉਹ ਕਹਿੰਦੇ ਆ ਕਿ ਅਕਾਲ ਤਖਤ ਨੇ ਸੱਦਿਆ, ਮੈਂ ਨੰਗੇ ਪੈਰੀ ਜਾਊਂਗਾ, ਨਿਮਾਣਾ ਹੋ ਕੇ ਜਾਊਂਗਾ। ਵੀਰੋ, ਆਪਾਂ ਅਕਾਲ ਤਖਤ ਤੇ ਜਦੋਂ ਵੀ ਕਿਤੇ ਗੁਰੂ ਘਰ ਜਾਂਦੇ ਆ, ਨੀਵੇਂ ਹੋ ਕੇ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਹੈ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬੀ ਸੂਬਾ ਬਣਿਆ, ਔਰ ਜਦ ਕਦੇ ਵੀ ਪੰਜਾਬ ਦੇ ਵਿੱਚ ਸਿੱਖ ਮੁੱਖ ਮੰਤਰੀ ਬਣਿਆ, ਇਹ ਪਹਿਲੀ ਵਾਰੀ ਹੋਇਆ ਤਾਂ ਤੇ ਘੋਨਾ ਮੋਨਾ ਮੁੱਖ ਮੰਤਰੀ ਬਣਿਆ। ਮੈਂ ਤਾਂ ਇਸ ਗੱਲ ਤੇ ਵੀ ਗਿਲਾ ਕਰਦਾ, ਚਲੋ ਮੁੱਖ ਮੰਤਰੀ ਬਣ ਗਿਆ ਸੀ, ਉਸ ਤੋਂ ਬਾਅਦ ਉਹਨੂੰ ਸਾਬਤ ਸਬੂਤ ਸਿੱਖੀ ਚਿਹਰੇ ਦੇ ਵਿੱਚ ਆਉਣਾ ਚਾਹੀਦਾ ਸੀਗਾ। ਮੈਂ ਗੁਜ਼ਾਰਿਸ਼ ਕਰੂੰਗਾ ਉਹਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਔਰ ਜਿਹੜੀ ਸਾਬਕਾ ਮੁੱਖ ਮੰਤਰੀ ਇਹਨਾਂ ਦੀ ਪਾਰਟੀ ਦੀ ਦਿੱਲੀ ਵਾਲੀ, ਕੀ ਨਾਂ ਇਹਦਾ, ਆਤਸ਼ੀ ਜੀ। ਵੇਖੋ, ਜਿਹੜਾ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਗਿਆ ਹੋਵੇ, ਬੜਾ ਉੱਚਾ ਅਹੁਦਾ ਹੁੰਦਾ ਹੈ, ਬੜਾ ਸਤਿਕਾਰਯੋਗ ਅਹੁਦਾ ਹੁੰਦਾ ਹੈ। ਵਿਧਾਨ ਸਭਾ ਦੇ ਵਿੱਚ ਦਿੱਲੀ ਵਿੱਚ ਡਿਬੇਟ ਚੱਲ ਰਹੀ ਸੀਗੀ ਮੁੱਦਿਆਂ ਦੇ ਉੱਪਰ, ਪੋਲੂਸ਼ਨ ਦੇ ਉੱਪਰ, ਔਰ ਜੋ ਸ਼ਬਦ ਉਹਨੇ ਸਾਡੇ ਗੁਰੂਆਂ ਬਾਰੇ ਬੋਲੇ, ਮੈਂ ਬੋਲ ਕੇ ਵੀਰੋ ਦੱਸ ਨਹੀਂ ਸਕਦਾਗਾ। ਸੁਣੀ ਸਾਰਿਆਂ ਨੇ, ਸੋਸ਼ਲ ਮੀਡੀਆ ਤੇ ਉਹਦੀਆਂ ਵੀਡੀਓ ਆ ਚੁੱਕੀਆਂ, ਸੁਣਿਆ ਜੋ ਉਹਨੇ ਸ਼ਬਦ ਬੋਲੇ, ਇਹ ਕੋਈ ਅਣਜਾਣੇ 'ਚ ਨਹੀਂ ਬੋਲੇ ਗਏ, ਇਹ ਜਾਣਬੁੱਝ ਕੇ ਬੋਲੇ ਗਏ ਆ। ਐਡੀ ਵੱਡੀ ਕੁਰਸੀ ਤੇ ਬੰਦਾ ਬੈਠਾ ਹੋਵੇ ਤੇ ਆਪਾਂ ਕਹਿ ਦਈਏ ਵੀ ਜਾਣੇ ਅਣਜਾਣੇ ਚ ਉਦੋਂ ਸ਼ਬਦ ਇਹ ਬੋਲੇ ਗਏ, ਨਹੀਂ, ਇਹ ਜਾਣਬੁੱਝ ਕੇ ਸਾਰੀਆਂ ਸਾਜ਼ਿਸ਼ਾਂ ਹੋ ਰਹੀਆਂ। ਔਰ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਸਾਡੀਆਂ ਗੋਲਕਾਂ ਗੁਰੂ ਘਰ ਦੀਆਂ, ਜਿਹਨੇ ਵੀ ਗੁਰੂ ਘਰ ਨਾਲ ਮੱਥਾ ਲਾਇਆ ਅੱਜ ਤੋਂ ਪਹਿਲਾਂ, ਚੁਰਾਸੀ ਦੇਖ ਲਓ, ਮੱਸੇ ਰੰਗੜ ਵਰਗੇ ਦੇਖ ਲਓ, ਉਹਨਾਂ ਦਾ ਹਸ਼ਰ ਕੀ ਹੋਇਆ। ਕਾਂਗਰਸ ਪਾਰਟੀ ਨੇ ਅਕਾਲ ਤਖਤ ਨੂੰ ਢਾਇਆ ਸੀਗਾ ਔਰ ਜੋ ਕਾਂਗਰਸ ਪਾਰਟੀ ਦਾ ਅੱਜ ਹਸ਼ਰ ਆ ਤੁਹਾਡੇ ਸਾਹਮ- ਸਾਰਿਆਂ ਦੇ ਸਾਹਮਣੇ ਆ ਇੰਡੀਆ ਦੇ ਵਿੱਚ, ਨੈਸ਼ਨਲ ਲੈਵਲ ਦੇ ਵਿੱਚ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਪਹਿਲਾਂ ਤਾਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇੰਨੀ ਠੰਡ ਦੇ ਵਿੱਚ ਤੁਸੀਂ ਆਏ ਹੋ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮ ਤੇ, ਉਹਨਾਂ ਦੇ ਕਹਿਣ ਤੇ ਆਪਾਂ ਅੱਜ ਅੱਜ ਰੋਸ ਮੁਜ਼ਾਹਰਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਵਿਰੁੱਧ। ਇਹਦਾ ਵੀਰੋ ਆਪਣੀ ਸ਼ੁਰੂਆਤ ਹੈ। ਆਪਾਂ ਇਸ ਤੋਂ ਅੱਗੇ ਇਹ ਵੀ ਰੋਸ ਮੁਜ਼ਾਹਰੇ ਕਰਦੇ ਰਵਾਂਗੇ। ਔਰ ਇਸ ਮੈਂ ਧੰਨਵਾਦ ਵੀ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦਾਸ ਨੂੰ ਜ਼ਿਲ੍ਹਾ ਜਥੇਦਾਰੀ ਦਿੱਤੀ ਹੈ, ਕਿਉਂਕਿ ਜਦੋਂ ਮੈਨੂੰ ਜ਼ਿਲ੍ਹਾ ਜਥੇਦਾਰ ਬਣਾਇਆ ਸੀ, ਮੈਂ ਤਾਂ ਮਹਾਰਾਸ਼ਟਰ 'ਚ ਫਿਰਦਾ ਸੀ ਉਦੋਂ ਗੁਰੂ ਘਰ। ਮੈਨੂੰ ਸੁਨੇਹਾ ਗਿਆ, ਮੈਨੂੰ ਮੈਂ ਇਸ ਗੱਲ ਦਾ ਵੀ ਲੀਡਰਸ਼ਿਪ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਦਾ ਔਰ ਸਮੁੱਚੀ ਫਾਜ਼ਿਲਕਾ ਜ਼ਿਲ੍ਹੇ ਦੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ। ਮੈਨੂੰ ਸੁਨੇਹਾ ਗਿਆ ਕਿ ਤੁਹਾਨੂੰ ਜ਼ਿਲ੍ਹੇ ਦਾ ਜਥੇਦਾਰ ਲਾਇਆ ਗਿਆ, ਕਿਉਂਕਿ ਫੋਨ ਤਾਂ ਮੇਰੇ ਬੰਦ ਸੀਗੇ। ਚਲੋ ਮੈਨੂੰ ਕਿਵੇਂ ਨਾ ਕਿਵੇਂ ਸੁਨੇਹਾ ਉੱਪੜ ਗਿਆ। ਤੁਹਾਡੇ ਸਾਹਮਣੇ ਹੀ ਹੈ, ਔਕੜਾਂ ਕੱਟੀਆਂ, ਜੋ ਇਹਨਾਂ ਨੇ ਜ਼ੁਲਮ ਕੀਤਾ ਫਿਰ ਉਹ ਆਪਾਂ ਸਾਰਾ ਕੁਝ ਸਹਿ ਲਿਆ, ਸਹਿੰਦੇ ਵੀ ਆਏ ਆ। ਪਰ ਇਹ ਅਦੀਪ ਜੀ ਬੈਠੇ ਆ, ਨਵੇਂ ਨਵੇਂ ਬਣੇ ਆ। ਉਹ ਆਂਹਦੇ ਨਾ ਸੌਣ ਦੇ ਜੰਮੇ ਨੂੰ ਹਰਾ ਹਰਾ ਹੀ ਦੀਂਹਦਾ ਹੁੰਦਾ, ਇਹਨਾਂ ਨੂੰ ਹਰਾ ਹਰਾ ਹੀ ਦਿਸਦਾ ਇਹਨਾਂ ਨੂੰ, ਠੀਕ ਹੈ ਨਾ? ਜਦੋਂ ਕਦੇ ਆਈ ਪੱਤ ਝੜ ਤੇ ਉਦੋਂ ਪਤਾ ਲੱਗੂਗਾ ਵੀ ਕਿਹੜੇ ਭਾਅ ਵਿਕਦੀ ਹੈ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਆਉਂਦਾ ਜਾਂਦਾ ਰਹਿੰਦਾ, ਸਮਾਂ ਬਦਲਦਾ ਰਹਿੰਦਾ ਹੈ। ਉਹ ਕਹਿੰਦੇ ਹੁੰਦੇ ਆ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਇਹਦਾ ਦੁਨੀਆਦਾਰੀ ਟਾਈਮ ਨੇ ਕਦੇ ਖੜਨਾ ਨਹੀਂ, ਟਾਈਮ ਨੇ ਚੱਲਦੇ ਰਹਿਣਾ। ਸਮਾਂ ਜੇ ਉਹ ਨਹੀਂ ਰਿਹਾ ਤਾਂ ਆਹ ਵੀ ਨਹੀਂ ਰਹਿਣਾਗਾ, ਸਮਾਂ ਆਉਂਦਾ ਜਾਂਦਾ ਰਹਿਣਾ। ਇਹ ਮੈਂ ਫੇਰ ਆਮ ਆਦਮੀ ਸਰਕਾਰ ਨੂੰ ਬੇਨਤੀ ਕਰਦਾ, ਆਮ ਆਦਮੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਕੋਝੀਆਂ ਹਰਕਤਾਂ ਤੋਂ ਬਾਜ਼ ਆਵੇ ਔਰ ਮੁੱਖ ਸਾਬਕਾ ਮੁੱਖ ਮੰਤਰੀ ਜਿਹੜੀ ਆਪਣੀ ਦਿੱਲੀ ਵਾਲੀ ਹੈ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਕਾਨੂੰਨ ਮੁਤਾਬਕ ਹੈ ਉਹਦੇ ਤੇ ਐਫ ਆਈ ਆਰ ਕੀਤੀ ਜਾਵੇ। ਔਰ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਨਿਮਾਣਾ ਹੋ ਕੇ, ਨੀਵਾਂ ਹੋ ਕੇ ਡਰਾਮੇ ਨਾ ਕਰ ਫੇਸਬੁੱਕ ਦੇ ਉੱਤੇ, ਨੀਵਾਂ ਹੋ ਕੇ ਅਕਾਲ ਤਖਤ ਦੇ ਉੱਤੇ ਜਾ। ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਚੌਦਾਂ ਤਰੀਕ ਨੂੰ ਆਪਾਂ ਮਾਘੀ ਤੇ ਐਵੇਂ ਆਪਾਂ ਇਕੱਠੇ ਹੋ ਕੇ ਜਾਣਾ ਹੈ। ਆਪੋ ਆਪਣੇ ਹਲਕਿਆਂ ਇੰਚਾਰਜਾਂ ਮੁਤਾਬਕ, ਆਪੋ ਆਪਣੇ ਹਲਕਿਆਂ ਮੁਤਾਬਕ ਇਕੱਠੇ ਹੋ ਕੇ ਵੱਧ ਤੋਂ ਵੱਧ ਉੱਥੇ ਆਪਾਂ ਮਾਘੀ ਤੇ ਪਹੁੰਚ ਗਏ। ਪਾਰਕਿੰਗ ਦਾ ਵੀ ਇੰਤਜ਼ਾਮ ਹੈ, ਸਾਹਮਣੇ ਅੱਠ ਕਿੱਲਿਆਂ 'ਚ ਪਾਰਟੀ ਹੈ, ਪਾਰਕਿੰਗ ਹੈਗੀ ਆ। ਔਰ ਮੈਂ ਸਮੁੱਚੀ ਪ੍ਰੈਸ ਫਾਜ਼ਿਲਕਾ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇੱਕ ਨਿੱਕੇ ਜਿਹੇ ਸੁਨੇਹੇ ਤੇ ਹਾਜ਼ਰ ਹੋਏ ਆ। ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।